ਟਰੈਫਿਕ ਦੀ ਸਮੱਸਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਹਰ ਇੱਕ ਸ਼ਹਿਰ, ਹਰ ਇੱਕ ਜਗ੍ਹਾ ਟਰੈਫਿਕ ਦੀ ਸਮੱਸਿਆ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੈ। ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਵੀ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦਾ ਸਾਥ ਨਹੀਂ ਦਿੰਦੇ। ਸਾਡੇ ਨਾਲ ਇੱਥੇ ਮੌਜੂਦ ਨੇ ਜਿਨ੍ਹਾਂ ਨੇ ਕਿ ਸ਼ਿਕਾਇਤਾਂ ਕੀਤੀਆਂ ਨੇ ਮੁੱਖ ਮੰਤਰੀ ਤੱਕ, ਸੈਂਟਰ ਤੱਕ, ਅਤੇ ਇਹਨਾਂ ਨੂੰ ਡੀਜੀਪੀ ਦੇ ਲੈਟਰ ਵੀ ਆਏ ਨੇ ਕਿ ਸਾਰੇ ਪੰਜਾਬ ਦੇ ਐਸਐਸਪੀ ਨੇ ਜੋ ਇਹਨਾਂ ਦੀ ਸਲਾਹ ਲੈਣ ਕਿ ਇਹਨਾਂ ਕੋਲ ਇੱਕ ਅਜਿਹੇ ਕੁਛ ਅਜਿਹੇ ਨਕਸ਼ੇ ਹਨ ਜਿਨ੍ਹਾਂ ਦੇ ਨੂੰ ਕਿ ਇਹਨਾਂ ਨੇ ਆਪ ਬਣਾਇਆ ਅਤੇ ਉਸ ਨਕਸ਼ੇ ਦੀ ਜੇ ਪਾਲਣਾ ਕੀਤੀ ਜਾਵੇ ਤਾਂ ਟਰੈਫਿਕ ਤੋਂ ਨਿਜਾਤ ਪਾਈ ਜਾ ਸਕਦੀ ਹੈ। ਸਰ ਨੂੰ ਫੋਨ ਵੀ ਆਉਂਦੇ ਨੇ, ਪਰ ਇਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਤੱਕ ਮੈਂ ਆਪਣਾ ਘਰ ਨਹੀਂ ਸੁਧਾਰ ਸਕਿਆ, ਆਪਣਾ ਸ਼ਹਿਰ ਨਹੀਂ ਸੁਧਾਰ ਸਕਿਆ, ਤਾਂ ਬਾਕੀ ਸ਼ਹਿਰਾਂ 'ਤੇ ਕੀ ਕਰਾਂਗਾ ਜਾ ਕੇ। ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ ਜੀ?
ਸੁਰਿੰਦਰ ਚੱਡਾ ਜੀ।
ਚੱਡਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਟਰੈਫਿਕ ਦੀ ਸਮੱਸਿਆ ਨੇ ਅੱਤ ਮਚਾਈ ਪਈ ਹੈ ਪੂਰੇ ਪੰਜਾਬ ਦੇ ਵਿੱਚ ਹੀ?
ਬਿਲਕੁਲ ਮਚਾਈ ਪਈ ਹੈ ਜੀ। ਜਿਹੜੀ ਟਰੈਫਿਕ ਹੈ ਸਰ, ਇਹ ਸਾਡੀ ਰੋਜ਼ਮੱਰਾ ਦੀ ਜ਼ਰੂਰਤ ਵਾਲੀ ਚੀਜ਼ ਹੈ। ਇਸ ਤੋਂ ਬਿਨਾਂ ਅਸੀਂ ਸੜਕ 'ਤੇ ਨਹੀਂ ਜਾ ਸਕਦੇ, ਪਰ ਇਸ ਦੀ ਪਾਲਣਾ ਕਰਨੀ ਔਰ ਪਾਲਣਾ ਕਰਾਉਣੀ ਇਹ ਪ੍ਰਸ਼ਾਸਨ ਦੇ ਹੱਥ 'ਚ ਹੈ। ਅਗਰ ਪ੍ਰਸ਼ਾਸਨ ਪ੍ਰੋਪਰ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰੇ, ਪਬਲਿਕ ਤੱਕ ਇਹ ਚੀਜ਼ਾਂ ਨੂੰ ਸਖਤੀ ਨਾਲ, ਆਰ ਟੀ ਓ ਡਿਪਾਰਟਮੈਂਟ ਹੈ, ਉੱਥੇ ਲਾਇਸੈਂਸਿੰਗ ਅਥਾਰਟੀ ਹੈ, ਉਹਨਾਂ 'ਚ ਪ੍ਰੋਪਰ ਜਦੋਂ ਕਿਸੇ ਦਾ ਲਾਇਸੈਂਸ ਬਣਨ ਜਾ ਰਿਹਾ ਤਾਂ ਉਸ ਨੂੰ ਪ੍ਰੋਪਰ ਉਹਦੀ ਕਲਾਸ ਲਗਾਈ ਜਾਵੇ, ਉਹਨੂੰ ਪ੍ਰੋਪਰ ਰੂਲ ਐਂਡ ਰੈਗੂਲੇਸ਼ਨਸ ਬਾਰੇ ਦੱਸਿਆ ਜਾਵੇ ਵੀ ਗੱਡੀ ਕਿੱਦਾਂ ਚਲਾਉਣੀ ਔਰ ਕਿੱਦਾਂ ਰੱਖਣੀ ਹੈ। ਅਗਰ ਇਹ ਚੀਜ਼ਾਂ ਪ੍ਰੋਪਰ ਤਰੀਕੇ ਨਾਲ ਹਰ ਇੱਕ ਸ਼ਖਸ ਨਾਲ, ਅੱਜ ਦੀ ਮੈਂ ਨਵੀਂ ਪਨੀਰੀ ਦੀ ਗੱਲ ਕਰ ਲੈਂਦਾ, ਜਿਹੜੇ ਬੱਚੇ ਅੱਜ ਦੇ ਨੇ, ਅਗਰ ਇਹਨਾਂ ਨੂੰ ਅੱਜ ਦੇ ਦਿਨ ਤੋਂ ਹੀ ਅਸੀਂ ਸਕੂਲਾਂ ਦੇ ਵਿੱਚ, ਕਾਲਜ ਦੇ ਵਿੱਚ, ਮੀਨਸ ਸੋਲਾਂ ਸਾਲ ਦਾ ਬੱਚਾ ਹੋ ਗਿਆ ਤਾਂ ਸੋਲਾਂ ਸਾਲ ਦੇ ਬੱਚੇ ਦੀ ਕਲਾਸ ਲੱਗਣੀ ਜ਼ਰੂਰੀ ਹੈ ਟਰੈਫਿਕ ਦੇ ਰੂਲ ਐਂਡ ਰੈਗੂਲੇਸ਼ਨ ਦੀ। ਅਗਰ ਉਹ ਕਲਾਸ ਲਗਾ ਲਈ ਉਹਨੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਤਾਂ ਉਹ ਟੂ ਵੀਲਰ ਚਲਾ ਸਕਦਾ ਵਿਦਆਊਟ ਗੇਅਰ। ਅਠਾਰਾਂ ਸਾਲ ਦਾ ਹੋ ਜਾਊਗਾ ਵਿਦ ਗੇਅਰ ਔਰ ਆਪਣਾ ਕਾਰ ਵੀ ਚਲਾ ਸਕਦਾ, ਬਟ ਉਹਦੀ ਕਲਾਸ ਲੱਗਣੀ ਬਹੁਤ ਜ਼ਰੂਰੀ ਹੈ, ਕਿਉਂਕਿ ਰੂਲ ਐਂਡ ਰੈਗੂਲੇਸ਼ਨ ਇੰਨੇ ਜ਼ਿਆਦਾ ਨੇ ਕਿ ਉਹਨਾਂ ਨੂੰ ਫੋਲੋ ਜਾਂ ਸਮਝਾਉਣਾ ਇੱਕ ਦਿਨ ਦਾ ਕੰਮ ਨਹੀਂ ਹੈ। ਉਹ ਤਕਰੀਬਨ ਹਫ਼ਤਾ, ਦਸ ਦਿਨ, ਪੰਦਰਾਂ ਦਿਨ, ਮਹੀਨਾ, ਕੋਈ ਨਾ ਕੋਈ ਇਹਨਾਂ ਨੂੰ ਸ਼ਡਿਊਲ ਬਣਾਉਣਾ ਚਾਹੀਦਾ ਗੌਰਮੈਂਟ ਨੂੰ ਵੀ ਅਗਰ ਇਹ ਸਕੂਲਾਂ ਦੇ ਵਿੱਚ ਇਸ ਚੀਜ਼ ਦੀ ਅੱਜ ਤੋਂ ਸ਼ੁਰੂ ਕਰ ਦਿੱਤੀ ਜਾਵੇ ਮੁਹਿੰਮ ਵੀ ਇਹ ਸਕੂਲਾਂ ਦੇ ਅੰਦਰ ਇਹ ਜਿਹੜੀ ਹੈਗੀ ਹੈ ਕਾਉਂਸਲਿੰਗ ਟਰੈਫਿਕ ਸਮੱਸਿਆ ਨੂੰ ਲੈ ਕੇ ਜਾਂ ਟਰੈਫਿਕ ਚਲਾਨ ਨੂੰ, ਮੋਟਰ ਵਹੀਕਲ ਚਲਾਉਣ ਲਈ ਪੂਰੀ ਰੂਲ ਐਂਡ ਰੈਗੂਲੇਸ਼ਨ ਉਹਦੇ ਬਾਰੇ ਗਾਈਡ ਕੀਤਾ ਜਾਵੇ, ਇਹਦੇ 'ਚ ਕਿਹੜੇ ਕਿਹੜੇ ਡਿਪਾਰਟਮੈਂਟ ਦਾ ਕੀ ਕੀ ਰੋਲ ਹੋਣਾ ਉਹਦਾ ਦੱਸਿਆ ਜਾਵੇ। ਅਗਰ ਬੱਚਿਆਂ ਨੂੰ ਅੱਜ ਤੋਂ ਅਵੇਅਰ ਕਰਾਂਗੇ ਤਾਂ ਸਾਡਾ ਆਉਣ ਵਾਲਾ ਜਿਹੜਾ ਵਕਤ ਹੈ, ਫਿਊਚਰ ਹੈ ਉਹਨਾਂ ਦਾ, ਉਹ ਸਿਕਿਉਰ ਹੋ ਜਾਊਗਾ। ਨਹੀਂ ਅਦਰਵਾਈਜ਼ ਅਸੀਂ ਤਾਂ ਜਿਹੜੀ ਹੁਣ ਮੁਸੀਬਤਾਂ 'ਚ ਹੈਗੇ ਆ ਉਹ ਤਾਂ ਹੈਗੇ ਹੀ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿਹਾ ਗਾ ਕਿ ਰੂਲ ਸਮਝਾਏ ਜਾਣ ਬੱਚਿਆਂ ਨੂੰ, ਲੇਕਿਨ ਅੱਜ ਕੱਲ੍ਹ ਤਾਂ ਆਪਾਂ ਦੇ- ਅਕਸਰ ਦੇਖਦੇ ਹਾਂ ਕਿ ਪਹਿਲਾਂ ਹੀ ਪੁੱਛ ਲੈਂਦੇ ਨੇ ਜਿਹੜੇ ਏਜੰਟ ਬੈਠੇ ਨੇ ਕਿ ਹਾਂਜੀ ਟਰਾਇਲ ਦੋਗੇ ਕਿ ਇਸ ਤਰ੍ਹਾਂ ਹੀ ਪਾਸ ਕਰਾ ਦਈਏ <laughs> ਪੈਸੇ ਲੈ ਦੇ ਕੇ।
ਹੂੰ ਜੀ,
ਜੇ ਉਹ ਪੈਸੇ ਦੇ ਕੇ ਪਾਸ ਨਾ ਕਰਨ, ਬ- ਬੱਚਿਆਂ ਨੂੰ ਜੋ ਪ੍ਰੋਪਰ ਜਾਣਕਾਰੀ ਲੈ ਕੇ ਡਰਾਈਵਿੰਗ ਲਾਇਸੈਂਸ ਮਿਲੇ ਤਾਂ ਹਾਦਸੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘੱਟਦੇ ਨੇ।
ਬਿਲਕੁਲ ਸਰ, ਬਿਲਕੁਲ। ਮੇਰਾ ਵਿਵਸਾਏ ਵੀ ਇਹੀ ਹੈ। ਮੇਰੀ ਕੰਸਲਟੈਂਸੀ ਜਿਹੜੀ ਕੰਪਨੀ ਹੈ ਸਟਾਰ ਐਪੈਕਸ, ਮੈਂ ਜਿਸ 'ਚ ਲਾਇਸੈਂਸਿੰਗ ਅਥਾਰਟੀਜ਼ ਆ ਗਈ ਜਾਂ ਇੰਸ਼ੋਰੈਂਸ ਸੈਕਟਰ ਆ ਗਿਆ, ਇਨਕਮ ਟੈਕਸ ਸੈਕਟਰ ਆ ਗਿਆ, ਇਹਨਾਂ ਸੈਕਟਰਾਂ ਬਾਰੇ ਹੀ ਗਾਈਡ ਕਰਦਾ। ਔਰ ਮੇਰੇ ਕੋਲ ਵੀ ਕਈ ਕਲਾਇੰਟ ਇਸ ਤਰ੍ਹਾਂ ਦੇ ਆਉਂਦੇ ਨੇ, ਯਾਰ ਆਉਂਦਾ ਨਹੀਂ ਗਾ, ਐਵੇਂ ਬਣ ਜੇ। ਮੈਂ ਕਿਹਾ ਨਾ, ਐਵੇਂ ਕਿਵੇਂ ਬਣ ਜੂਗਾ? ਜਦ ਆਉਂਦੇ ਨਹੀਂ, ਜੇ ਚਲਾਉਣਾ ਸਿੱਖ ਲਏਗਾ ਉਦੋਂ ਬਣਾ ਲਈ, ਕਿਉਂਕਿ ਆਦਤਾਂ ਸ਼ੁਰੂ ਤੋਂ ਗੰਦੀਆਂ ਪੈ ਗਈਆਂ ਜੀ। ਜਿਹੜਾ ਪਹਿਲਾ ਸਮਾਂ ਸੀ ਨਾ, ਅਗਰ ਮੈਂ ਤੁਹਾਨੂੰ ਗੱਲ ਕਰਾਂ ਅੱਜ ਤੋਂ ਵੀਹ ਸਾਲ ਪੱਚੀ ਸਾਲ ਪੁਰਾਣੀ, ਤਾਂ ਉਦੋਂ ਜਦੋਂ ਲਾਇਸੈਂਸ ਬਣ ਲਾਇਸੈਂਸ ਬਣਦਾ ਹੁੰਦਾ ਸੀ ਨਾ ਜੀ, ਉਹ ਐਵੇਂ ਹੀ ਬਣ ਜਾਂਦਾ ਹੁੰਦਾ ਸੀਗਾ।
ਨਹੀਂ ਸਰ, ਹੁਣ ਵੀ ਦੇਖਿਆਗਾ ਕਿ ਹਲੇ ਵੀ ਕੰਮ ਹੀ ਚੱਲੀ ਜਾ ਰਿਹਾ।
ਨਹੀਂ, ਕੰਮ ਚੱਲ ਰਿਹਾ ਹੈ, ਪਰ ਹੁਣ ਅੱਗੇ ਨਾਲੋਂ ਬਹੁਤ ਸਟ੍ਰਿਕਟਨੈਸ ਹੈ ਜੀ। ਜੇ ਹੁਣ ਦਾ ਮੈਂ ਦੇਖਾਂ ਵੀ ਆਹ ਹੁਣ ਦਾ ਮੰਤਰ ਜਿਹੜਾ ਸਿਸਟਮ ਚੱਲ ਰਿਹਾ ਹੈ, ਅੱਜ ਬਿਨਾਂ ਟਰਾਈ ਤੋਂ ਲਾਇਸੈਂਸ ਨਹੀਂ ਬਣਦਾ।
ਸਰ, ਤੁਸੀਂ ਕੁਝ ਕਿਤਾਬਾਂ 'ਤੇ ਆਪਣੀ ਡਰਾਇੰਗ ਵੀ ਬਣਾਈ ਹੋਈ ਹੈ ਕਿ ਸ਼ਹਿਰ ਜੋ ਖਾਸ ਕਰ SANGRUR ਸ਼ਹਿਰ ਹੈ ਕਿ ਇਸ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਂਦਾ, ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਉਹ ਐਸੀ ਹੈ ਜੀ, ਦੇਖੋ ਮੈਨੂੰ ਸ਼ੌਂਕ ਹੈ ਇੱਕ, ਅਤੇ ਉਹ ਸ਼ੌਂਕ ਦੇ ਤਹਿਤ ਮੈਨੇ ਨਾ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਪੁਲ ਆ ਗਿਆ ਮੈਕਸ ਆਟੋ, ਮੈਕਸ ਆਟੋ ਤੋਂ ਲੈ ਕੇ ਹੋਸਪਿਟਲ ਤੱਕ ਦੀ ਜਿਹੜੀ ਰੋਡ ਹੈ, ਇਸ ਤਰ੍ਹਾਂ ਇਹਦੇ ਸਾਈਡਾਂ 'ਤੇ ਪਾਰਕਿੰਗ ਹੈ, ਇਹਦੇ ਆ ਪਾਰਕਿੰਗ ਹੈ, ਇਹ ਫੁੱਟਪਾਥ ਹੈ, ਠੀਕ ਹੈ ਜੀ। ਇਹ ਸਾਰਾ ਜੈਬਰਾ ਕ੍ਰੋਸਿੰਗ ਆ ਗਈ, ਠੀਕ ਹੈ ਜੀ, ਅਤੇ ਇਹ ਹੋਸਪਿਟਲ ਦੇ ਅੱਗੇ ਆ ਗਿਆ। ਫਿਰ ਉਸ ਤੋਂ ਬਾਅਦ ਇਹ ਆ ਗਿਆ ਸਰ, ਇਹ ਆ ਗਿਆ ਕੋਲਾ ਪਾਰਕ, ਬਰਨਾਲਾ ਕੈਂਚੀ ਤੋਂ ਕੋਲਾ ਪਾਰਕ। ਇਸ ਤਰ੍ਹਾਂ ਇੰਨੀ ਚੌੜੀ ਸੜਕ ਹੈ ਇਹ, ਜਿਹੜੀ ਇਹ ਸਭ ਤੋਂ ਜ਼ਿਆਦਾ ਕੰਜਸਟਡ ਹੈ ਔਰ ਟਰੈਫਿਕ ਇੱਥੇ ਸਭ ਤੋਂ ਵੱਧ ਹੈ, ਕਿਉਂਕਿ ਪੋਸ਼ ਏਰੀਆ, ਉਹ ਬੈਂਕਿੰਗ ਏਰੀਆ, ਠੀਕ ਹੈ ਜੀ, ਔਰ ਉੱਥੇ ਪਬਲਿਕ ਅਵੇਅਰ ਹੁੰਦੀ ਹੈ। ਔਰ H D F C bank ਦੇ ਤੁਸੀਂ ਬਾਹਰ ਦੇਖ ਲਓ ਜੀ, ਸੜਕ ਨਹੀਂ ਮਿਲਣੀ ਤੁਹਾਨੂੰ, ਠੀਕ ਹੈ ਜੀ। ਉਸ ਤੋਂ ਅੱਗੇ ਥੋੜ੍ਹਾ ਜਿਹਾ ਟੱਪੋਗੇ ਤਾਂ ਉੱਥੇ ਵੱਡੀਆਂ ਵੱਡੀਆਂ, ਬਹੁਤ ਵੱਡੀਆਂ ਵੱਡੀਆਂ ਰੇਹੜੀਆਂ, ਅਗਰ ਰੇਹੜੀ ਕਹਾਂ ਨਾ ਵੀ ਰੇਹੜੀ ਲੱਗੀ ਹੋਈ ਹੈ, ਰੇਹੜੀ ਕੋਈ ਨਹੀਂ ਬੰਦਾ ਰੇਹੜੀ ਚਲਾ ਰਿਹਾ, ਉਹ ਰੇਹੜੀ ਨਹੀਂ ਲੱਗੀ, ਰੇਹੜੀਆਂ ਇਕੱਠੀਆਂ ਹੀ ਲੱਗੀਆਂ ਹੋਈਆਂ ਨੇ, ਇੱਕ ਇੱਕ ਬੰਦੇ ਨੇ ਦਸ ਦਸ ਰੇਹੜੀਆਂ ਲਾ ਰੱਖੀਆਂ। ਤਾਂ ਹੁਣ ਇਹ ਵੀ ਜੇਕਰ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਊਗਾ ਤਾਂ ਟਰੈਫਿਕ ਜ਼ਰੂਰ ਸੁਧਰੂਗੀ। ਅਤੇ ਸੜਕਾਂ ਇੱਦਾਂ ਦੀਆਂ ਹੀ ਨੇ ਇਹ ਜਿਹੜੀਆਂ ਮੈਂ ਬਣਾਈਆਂ, ਮੈਂ ਆਪ ਇਹ ਹੈ ਹੀ ਇੱਦਾਂ ਨੇ ਇਹ, ਪਰ ਇਹ ਕੀ ਹੈ ਵੀ ਹੁਣ ਦੱਬ ਗਈਆਂ, ਇਹ ਦੱਬੀਆਂ ਗਈਆਂ, ਇੰਕਰੋਚਮੈਂਟ ਹੋ ਗਈ। ਇਹ ਸਾਰਾ ਅੱਗੇ ਲਾਈਟਾਂ ਵਾਲਾ ਚੌਂਕ ਆ ਗਿਆ ਜੀ ਤੁਹਾਡਾ, ਆ ਬੱਸ ਸਟੈਂਡ ਦਾ ਏਰੀਆ। ਹੁਣ ਤੁਸੀਂ ਦੱਸ ਦਿਓ ਵੀ ਇੰਨੀ ਚੌੜੀ ਸੜਕਾਂ ਨੇ, ਫੁੱਟਪਾਥ ਹੈ ਬਣਿਆ ਹੋਇਆ ਬਕਾਇਦਾ ਐਡਾ ਵੱਡਾ।
ਸਰ, ਸੜਕਾਂ ਚੌੜੀਆਂ ਹੋ ਗਈਆਂ, ਫੁੱਟਪਾਥ ਵੱਡਾ ਹੋ ਗਿਆ, ਲੇਕਿਨ ਇਹਨਾਂ ਦੇ ਉੱਪਰ ਕਿਸੇ ਨੇ ਚਾਹ ਦੀ ਰੇਹੜੀ ਲਗਾ ਲਈ, ਕਿਸੇ ਨੇ ਕੇਲਿਆਂ ਦੀ ਰੇਹੜੀ ਲਗਾ ਲਈ, ਇਸ ਇਸ ਨਾਲ ਵੀ ਕਾਫੀ ਸਮੱਸਿਆ ਆ ਰਹੀ ਹੈ। ਜਦੋਂ ਉਹ ਰੇਹੜੀ ਦੇ ਬਾਹਰ ਵੀ ਕੋਈ ਬੰਦਾ ਸਮਾਨ ਲੈਣ ਆਉਂਦਾ ਤਾਂ ਮੋਟਰਸਾਈਕਲ ਜਾਂ ਕਾਰ ਵੀ ਖੜ੍ਹੀ ਕਰਦਾ ਗਾ।
ਬਿਲਕੁਲ ਹੀ ਦੇਖ ਸਾਹਿਬ, ਸਾਹਿਬ ਜੀ ਇਹੀ ਤਾਂ ਹੈ ਜਿਹੜੀ ਪਾਰਕਿੰਗ ਬਣੀ ਹੋਈ ਹੈ।
police ਦੀ ਨਲਾਇਕੀ ਮੰਨਦੇ ਇਸ ਨੂੰ?
ਨਲਾਇਕੀ ਹੈਗੀ ਹੈ ਜੀ, ਬਿਲਕੁਲ, ਕਿਉਂ ਨਹੀਂ ਹੈਗੀ ਨਲਾਇਕੀ ਜੀ? ਹੁਣ ਜਿਹਦੀ ਡਿਊਟੀ ਹੈ, ਅਗਰ ਉਹ ਡਿਊਟੀ ਨਹੀਂ ਕਰ ਰਿਹਾ ਤਾਂ ਆਪਾਂ ਨਲਾਇਕੀ ਨਹੀਂ ਕਹਾਂਗੇ।
ਕਿਉਂਕਿ ਸਰ, ਇਹ ਜਿਹੜਾ ਸਾਰਾ ਸਮਾਨ ਇਕੱਠਾ ਹੋ ਕੇ ਲੱਗਦਾ ਗਾ, ਜਿਹੜੀ ਜੋ ਹੈ ਜੋ ਤਰੱਕੀ ਹੁੰਦੀ ਹੈ, ਆਪਣੀ ਜਨਤਾ ਦਾ ਪੈਸਾ ਲੱਗਦਾ ਨਾ, ਟੈਕਸ ਦਾ ਪੈਸਾ ਲੱਗਦਾ ਗਾ, ਉਹ ਤਾਂ ਲੱਗਦਾ ਕਿ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ, ਨਾ ਕਿ ਰੇਹੜੀਆਂ ਨੂੰ ਸਹੂਲਤ ਦਿੱਤੀ ਜਾਵੇ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਸਰ, ਰੇਹੜੀ ਵਾਲਾ ਜਿਹੜਾ ਰੇਹੜੀ ਲਾ ਰਿਹਾ ਨਾ, ਉਹਨੂੰ ਇੱਕ ਰੇਹੜੀ ਇੱਕ ਨਹੀਂ ਲਾ ਰਿਹਾ ਉਹ ਜਿਹੜਾ, ਹਾਂ ਵੀਰ ਜੀ, ਮੈਂ ਮੇਰੇ ਮਾਲਕੋ, ਇਸ ਦਾ ਮੁੱਦਾ ਮੈਂ ਪਿੱਛੇ ਚਲਾ ਜਾਣਾ ਕਈ ਸਾਲ ਪਹਿਲਾਂ, ਬਹੁਤ ਪਹਿਲਾਂ ਮੁੱਦਾ ਉੱਠਿਆ ਸੀ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ।
ਉਹਨੂੰ ਕੋਈ ਮਾਰਕੀਟ ਬਣਾ ਕੇ ਦੇ ਦਿਓ ਕਿ ਸਾਈਡ ਦੇ ਵਿੱਚ ਤੂੰ ਆ ਉੱਥੇ ਲਾਣੇ ਨੇ, ਜਿਵੇਂ ਜਿਵੇਂ ਵੱਡੇ ਸ਼ਹਿਰਾਂ 'ਚ ਹੁੰਦਾ ਗਾ।
ਜਦੋਂ ਉਹਦਾ ਮੁੱਦਾ ਉੱਠਿਆ ਸੀਗਾ ਤਾਂ ਮੰਡੀ ਦਿੱਤੀ ਗਈ ਸੀਗੀ, ਉਹ ਬਾਹਰਲੀ ਮੰਡੀ ਜਿਹੜੀ ਹੁਣ ਬਣੀ ਹੈ, ਵੀ ਭਾਈ ਰੇਹੜੀਆਂ ਜਿਹੜੀਆਂ ਨੇ ਉੱਥੇ ਲੱਗਣਗੀਆਂ। ਤੁਸੀਂ ਰੇਹੜੀਆਂ ਛੱਡੋ ਮਾਲਕੋ, ਰੇਹੜੀ ਤਾਂ ਬਹੁਤ ਛੋਟਾ ਜਿਹਾ ਕੰਮ ਹੈ ਕੋਈ, ਚਲੋ ਰੇਹੜੀ ਦਾ ਸਾਈਜ਼ ਹੈ, ਮੈਂ ਹੋਰ ਵੀ ਕੰਟਰੀਆਂ 'ਚ ਦੇਖੀਆਂ ਨੇ ਤਾਂ ਬਹੁਤ ਛੋਟੀਆਂ ਰੇਹੜੀਆਂ ਬਣੀਆਂ, ਉਹ ਰੇਹੜੀਆਂ ਨਹੀਂ ਨਾ, ਇਹ ਤਾਂ ਰੇਹੜੇ ਬਣੇ ਹੋਏ ਨੇ। ਹੁਣ ਵਾਲੇ ਇੱਕ ਰੇਹੜੀ ਥੋੜ੍ਹੀ ਲਾਈ ਹੈ। ਹੁਣ ਤੁਸੀਂ ਨਾਭਾ ਗੇਟ ਨੂੰ ਚਲੇ ਜਾਓ, ਖਾ ਪ੍ਰੇਮ ਸਕੂਲ ਆ ਗਿਆ, ਬਾਈ ਜੀ ਉੱਥੇ ਮਾਰਕੀਟ ਤਾਂ ਹੈ ਨਹੀਂ ਸੀਗੀ, ਤੁਸੀਂ ਵੀ ਲੋਕਲ ਹੋ, ਉੱਥੇ ਕੋਈ ਇਹੋ ਜਿਹੀ ਮਾਰਕੀਟ ਤਾਂ ਨਹੀਂ ਸੀ, ਉਹ ਲਾ ਲਈ। ਉਹ ਸਵੇਰੇ ਮੰਡੀ 'ਚ ਲਾ ਲੈਂਦੇ, ਸ਼ਾਮ ਨੂੰ ਉੱਥੇ ਲਾ ਲੈਂਦੇ ਨੇ। ਪਰ ਅਗਰ ਇਹ ਇਹ ਡਿਊਟੀ ਬਣਦੀ ਹੈ ਸਰ ਐਡਮਿਨਿਸਟ੍ਰੇਸ਼ਨ ਦੀ, ਐਡਮਿਨਿਸਟ੍ਰੇਸ਼ਨ ਨੇ ਹੁਕਮ ਕਰਨਾ ਕਮੇਟੀ ਨੂੰ ਵੀ ਭਾਈ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਸੰਭਾਲੋ ਇਹਨੂੰ। ਹੁਣ ਟਰੈਫਿਕ ਦੀ ਸਮੱਸਿਆ ਠੀਕ ਹੈ, ਅਫਸਰ ਵੀ ਕਹਿੰਦਾ ਮੈਂ ਕੀ ਦੇਖਿਆ ਵੀ ਨਿਊਜ਼ ਲੱਗ ਗਈ ਜਾਂ ਨਿਊਜ਼ ਆ ਗਈ ਚਲੀ ਗਈ, ਤਾਂ ਮੈਂ ਜਨਤਾ ਦੇ ਅੱਗੇ ਹੱਥ ਜੋੜਦਾ ਵੀ ਭਾਈ ਤੁਸੀਂ ਸੁਧਰ ਜਾਓ, ਘੱਟੋ ਘੱਟ ਤੁਸੀਂ ਵੀ ਭਾਈ ਆਪਣੀ ਇਮਾਨਦਾਰੀ ਨਾਲ ਆਪਣਾ ਜੀਵਨ ਬੀਤ ਬੀਤ ਬਿਤਾ ਲਓ। ਜੇ ਸ਼ਾਸਨ ਪ੍ਰਸ਼ਾਸਨ ਨਹੀਂ ਕੋਈ ਤੁਹਾਨੂੰ ਇਸ ਚੀਜ਼ ਨੂੰ ਗੌਰ, ਉਹਨੇ ਕਰਨਾ ਵੀ ਕਿਉਂ ਹੈ ਗੌਰ, ਉਹਦੀ ਡਿਊਟੀ ਵੀ ਨਹੀਂ ਹੈ। ਐਸ ਐਸ ਪੀ ਆਫਿਸ ਚਲੇ ਜਾਓ, ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਡੀ ਸੀ ਆਫਿਸ ਚਲੇ ਜਾਓ, ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਸ਼ਹਿਰ ਹੀ ਕਿਉਂ ਗੰਦਾ ਹੈ? ਕਿਉਂਕਿ ਉੱਥੇ ਲੋਕ ਹੀ ਇੱਦਾਂ ਨੇ। ਉਹਨਾਂ ਨੂੰ ਪਤਾ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਸਾਫ਼ ਰੱਖਿਆ, ਆਰਮੀ ਚਲੇ ਜਿੱਥੇ ਜਿੱਥੇ ਐਡਮਿਨਿਸਟ੍ਰੇ ਉਹਨਾਂ ਦਾ ਆਪਣਾ ਦਾਇਰਾ, ਅਫਸਰਾਂ ਦੀ ਮੰਤਰੀਆਂ ਦੀ ਕੋਠੀ 'ਚ ਵਗ ਜਾਓ, ਨੀਟ ਐਂਡ ਕਲੀਨ ਨੇ। ਸਾਡੇ ਸ਼ਹਿਰ ਗੰਦੇ ਕਿਉਂ ਨੇ?
ਸਰ, ਜਿਸ ਤਰ੍ਹਾਂ ਤੁਸੀਂ ਨੇ ਇਹ ਨਕਸ਼ੇ ਬਣਾਏ ਨੇ ਆਪਣੇ ਦਿਮਾਗ ਦੇ ਨਾਲ ਅਤੇ ਆਈ ਪੀ ਐਸ ਅਫਸਰ ਬਣਦੇ ਨੇ, ਡੀ ਐਸ ਪੀ ਬਣਦੇ ਨੇ, ਟਰੈਫਿਕ ਇੰਚਾਰਜ ਲੱਗ ਲੱਗਦੇ ਨੇ, ਕਿ ਉਹਨਾਂ ਦੇ ਪੱਲੇ ਨਹੀਂ ਦਿਮਾਗ 'ਚ ਇਹ ਗੱਲ ਪੈਂਦੀ ਯਾਰ ਕਿ ਆਪਾਂ ਵੀ ਜੋ ਕਿਤੇ ਨਾ ਕਿਤੇ ਤਾਂ ਸਰਕਾਰ ਵੱਲੋਂ ਨਕਸ਼ਾ ਬਣ ਕੇ ਆਈ ਹੁੰਦਾ ਉਹਨਾਂ ਕੋਲੇ ਵੀ ਆਪਾਂ ਕਿਸ ਤਰ੍ਹਾਂ SANGRUR ਦੀ ਟਰੈਫਿਕ ਨੂੰ ਜਾਂ ਪੰਜਾਬ ਦੀ ਟਰੈਫਿਕ ਨੂੰ ਆਪਾਂ ਵੀ ਕਿਸ ਤਰ੍ਹਾਂ ਕੰਟਰੋਲ ਕਰੀਏ, ਅਤੇ ਲੋਕਾਂ ਨੂੰ ਵੀ ਇਹ ਇੱਕ ਇੱਕ ਪਾਸੇ ਅਵੇਅਰ ਹੋਣਾ ਪਊਗਾ ਕਿ ਯਾਰ ਆਪਾਂ ਨੇ ਵੀ ਜੋ ਹੈ ਹਾਦਸੇ ਤੋਂ ਬਚਣਾ, ਕਿਉਂਕਿ ਆਏ ਦਿਨ ਆਪਾਂ ਹਾਦਸੇ 'ਚ ਆਪਣੇ ਜੋ ਬੱਚੇ ਨੇ ਐਕਸੀਡੈਂਟ ਦਾ ਕਾਰਨ ਜੋ ਹੈ ਉਹ ਬਣਦੇ ਨੇ, ਵੀ ਕਿਤੇ ਨਾ ਕਿਤੇ police ਪ੍ਰਸ਼ਾਸਨ ਨੂੰ ਅਤੇ ਪਬਲਿਕ ਨੂੰ ਇਹ ਬਹਿ ਕੇ ਤਾਲਮੇਲ ਕਰਨਾ ਪੈਣਾ ਆਪਣਾ।
ਜੀ ਸਰ, ਐਵੇਂ ਹੈ, ਕੰਮ ਹੈ ਨਾ ਜਿਹੜਾ ਜਿਹੜਾ ਇਨਸਾਨ ਕੰਮ ਨੂੰ ਪੂਜਾ ਸਮਝ ਲੂਗਾ, ਵਰਕ is worship, ਤਾਂ ਮਜਾਲ ਹੀ ਨਹੀਂ ਵੀ ਉਹ ਕੰਮ ਨਾ ਹੋਵੇ। ਅਗਰ ਤੁਸੀਂ ਆਪਣੇ ਕੰਮ ਨੂੰ, ਆਪਣਾ ਕਰਮ ਨੂੰ ਪੂਜਾ ਸਮਝੋ, ਆਪਣੀ ਭਗਤੀ ਸਮਝੋ। ਅਗਰ ਅਫਸਰ ਕਹਿੰਦਾ ਮੇਰੀ ਡਿਊਟੀ ਹੈ, ਮੈਨੂੰ ਆਹ ਵਰਦੀ ਮਿਲਿਆ, ਕੋਈ ਛੋਟੀ ਮੋਟੀ ਗੱਲ ਨਹੀਂ, ਔਰ ਮੇਰੀ ਡਿਊਟੀ ਹੈ ਵੀ ਮੈਂ ਟਰੈਫਿਕ ਇੰਚਾਰਜ ਹਾਂ ਜਾਂ ਮੈਂ ਟਰੈਫਿਕ ਹੌਲਦਾਰ ਹਾਂ, ਮੈਂ ਚਾਹੇ ਕਿਸੇ ਵੀ ਉਸ 'ਤੇ ਹਾਂ, ਪਰ ਮੈਂ ਉਸ ਦੀ ਡਿਊਟੀ 'ਤੇ ਹਾਂ, ਤਾਂ ਉਹ ਅਗਰ ਕਿਤੇ ਖੜ੍ਹਾ ਔਰ ਉੱਥੇ ਕੋਈ ਗਲਤ ਕੰਮ ਹੋ ਰਿਹਾ, ਉਹ ਆਵਾਜ਼ ਨਹੀਂ ਚੱਕਦਾ।
ਸਰ, ਤੁਸੀਂ ਗੱਲ ਕੀਤੀ ਹੈ police ਪ੍ਰਸ਼ਾਸਨ ਦੀ, ਜੇ ਕੋਈ ਅਜਿਹਾ ਅਧਿਕਾਰੀ ਆ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਨਾ ਵੀ ਮੈਂ ਆਹ ਸੁਧਾਰਦਾ, ਉਹਨੂੰ ਐਮ ਐਲ ਏ ਦਾ ਜਾਂ ਕਿਸੇ ਮਿਨਿਸਟਰ ਦਾ ਫੋਨ ਆ ਜਾਂਦਾ ਕਿ ਭਾਈ ਤੂੰ ਟਿਕ ਜਾ, ਨਹੀਂ ਤੇਰੀ ਬਦਲੀ ਕਰ ਦਾਂਗੇ।
ਜੀ ਬਿਲਕੁਲ ਬਿਲਕੁਲ
ਅਸੀਂ ਦੇਖਿਆ ਵੀ ਅਕਸਰ ਜੋ ਬੰਦੇ ਕੰਮ ਕਰਨ ਵਾਲੇ ਆਏ ਨੇ ਉਹਨਾਂ ਦੀ ਬਦਲੀ ਹੁੰਦੇ ਰਹਿੰਦੇ ਨੇ।
ਸਰ ਜੀ, ਮੈਂ ਵੀ ਫੇਸ ਕੀਤੀਆਂ ਨੇ ਗੱਲਾਂ। ਮੈਂ ਐਂਡ ਕੀ ਕਹਿਣਾ ਜੀ, ਹੱਥ ਕਿਉਂ ਜੋੜਦਾ ਮੈਂ? ਮੈਂ ਜਨਤਾ ਕੀ ਹੱਥ ਤਾਂ ਜੋੜਦਾ ਵੀ ਭਾਈ ਤੁਹਾਡਾ ਇੱਕ ਬੰਦਾ ਦੁਖੀ ਹੈ, ਇੱਕ ਸੁਖੀ ਹੈ, ਉਹ ਆਪਣੇ ਸੁੱਖ ਵਾਸਤੇ ਤੈਨੂੰ ਦੁਖੀ ਕਰ ਦੂਗਾ। ਮੰਤਰੀਆਂ ਕੋਲ ਸਿਫਾਰਸ਼ ਕੌਣ ਲੈ ਕੇ ਜਾਊਗਾ ਜੀ? ਸ਼ਹਿਰ ਦਾ ਹੀ ਬੰਦਾ ਜਾਊ, ਕੋਈ ਨਾ ਕੋਈ ਇਹੋ ਜਿਹੇ ਸਿਸਟਮ 'ਚ ਜਾਊਗਾ ਜਿਹਦਾ ਕੋਈ ਨੁਕਸਾਨ ਹੋ ਰਿਹਾ ਹੈ, ਪਰ ਹੈ ਤਾਂ ਬੰਦਾ ਉਹ ਵੀ ਸਾਡੀ ਟੈਰੀਟਰੀ ਦਾ, ਤਾਂ ਫਿਰ ਇਹਦਾ ਸੁਧਾਰ ਕਿੱਦਾਂ ਹੋਊਗਾ? ਇਹਦਾ ਸੁਧਾਰ ਇਸੇ ਤਰ੍ਹਾਂ ਹੀ ਹੋਊਗਾ ਜੀ, ਹਰ ਬੰਦੇ ਨੂੰ ਜਾਗਣਾ ਪਊਗਾ। ਬੇਸਿਕ ਨੀਡ ਨੇ ਇਹ, ਕੋਈ ਇੰਨੀਆਂ ਵੱਡੀਆਂ ਗੱਲਾਂ ਨਹੀਂ ਹੈਗੀਆਂ, ਬਹੁਤ ਕਾਮਨ ਨੇ। ਲੋਕ ਅਬਰੋਡ ਅਬਰੋਡ ਕਰਦੇ ਨੇ, ਠੀਕ ਹੈ ਜੀ, ਉੱਥੇ ਕੀ ਹੈ? ਉੱਥੇ ਬੇਸਿਕ ਨੀਡ ਨੂੰ, ਹੁਣ ਚੰਡੀਗੜ੍ਹ ਦੀ ਗੱਲ ਹੈ ਤਾਂ ਚੰਡੀਗੜ੍ਹ ਜਾ ਕੇ ਕਿੱਦਾਂ ਸਾਰਾ ਕੁਝ ਸੈੱਟ ਹੋ ਜਾਂਦਾ, ਇੱਥੇ ਹੀ ਕਿਉਂ ਨਹੀਂ ਹੁੰਦਾ? ਤਾਂ
ਉੱਥੇ ਜੇ police ਮੁਲਾਜ਼ਮ ਖੜ੍ਹਾ ਵੀ ਨਹੀਂ ਹੁੰਦਾ ਤਾਂ ਵੀ ਸਾਰਾ ਕੁਝ ਠੀਕ ਹੈ
ਸਰ ਉਹਨਾਂ ਨੂੰ ਉਹ ਫਿਰ ਉਹਨਾਂ ਨੂੰ ਜਿਹੜਾ ਉਹਨਾਂ ਦੀ ਐਟਮੋਸਫੇਅਰ ਇੱਦਾਂ ਦਾ ਬਣਾ ਦਿੱਤਾ ਉਹਨਾਂ ਦਾ ਉੱਥੇ। ਹੁਣ ਸਾਡੇ ਇੱਥੇ ਨਹੀਂ ਮੰਨਦੇ ਲੋਕ।
ਸਰ। ਆਪਣੇ ਇੱਥੇ ਵੀ ਲਾਲ ਬੱਤੀਆਂ ਲੱਗੀਆਂ ਸੀਗੀਆਂ
ਲਾਲ ਬੱਤੀ ਚੱਲੀ ਨਹੀਂ ਕਦੀ, ਬੱਤੀ ਦੀ ਲੋੜ ਵੀ ਨਹੀਂ ਭਾਈ ਸਾਹਿਬ, ਛੋਟੀ ਜਗ੍ਹਾ। ਅਗਰ ਪ੍ਰੋਪਰ ਤਰੀਕੇ ਨਾਲ ਨਾ, ਪ੍ਰੋਪਰ ਤਰੀਕੇ ਨਾਲ ਟਰੈਫਿਕ ਨੂੰ, ਰੋਡ ਨੂੰ ਜਿਹੜਾ ਹੈਗਾ, ਰੋਡ ਰੋਡ ਸੜਕ ਜਿਹੜੀ ਚੱਲਣ ਵਾਲੀ ਹੈ, ਗੱਡੀ ਚਲਾਉਣ ਵਾਲੀ ਜਾਂ ਬੰਦਾ ਚੱਲਣ ਵਾਲੀ, ਉਹ ਰੋਡ ਪ੍ਰੋਪਰ ਹੈਗੀ ਹੈ। ਮੈਂ ਤੁਹਾਨੂੰ ਨਕਸ਼ੇ 'ਚ ਦਿਖਾਈ ਹੈ, ਆਹ ਪ੍ਰੋਪਰ ਰੋਡ ਹੈ।
ਸਰ, ਇਹ ਤਾਂ ਰੋਡ ਲੋਕਾਂ ਨੇ ਇੱਥੇ ਦੱਬ ਰੱਖੀ ਹੈ ਜੀ।
ਅਬ ਇਹ ਤਾਂ ਦੇਖੋ, ਇਹ ਡੀ ਸੀ ਸਾਹਿਬ ਕੰਮ ਕਰਾਉਣ ਸਾਡੇ
ਸਰ, ਡੀਸੀ ਸਾਹਿਬ ਦੀ ਗੱਲ ਹੈ ਵੀ ਜਦੋਂ ਆਪਾਂ ਦੇਖਦੇ ਹਾਂ ਕੋਈ ਦੁਕਾਨਦਾਰਾਂ ਨੇ ਜਗ੍ਹਾ ਦੱਬ ਰੱਖੀ ਹੈ, ਦਸ ਦਸ ਫੁੱਟ ਜਗ੍ਹਾ ਦੱਬ ਰੱਖੀ ਹੈ,
ਮੇਰੇ ਮਾਲਿਕ ਮਾਲਿਕ ਉਹੀ ਕਹਿ ਰਿਹਾ ਮੈਂ ਤੁਹਾਨੂੰ ਵੀ ਅੱਜ ਕੋਈ ਇਨਸਾਨ ਅਗਰ ਕੋਈ crime ਕਰਦਾ, ਠੀਕ ਹੈ ਜੀ, ਤਾਂ ਉਹਨੂੰ ਸਜ਼ਾ ਮਿਲਦੀ ਹੈ। ਕੀ ਇਹ crime ਨਹੀਂ ਹੈਗਾ? ਇਨਕਰੋਚਮੈਂਟ crime ਨਹੀਂ ਹੈਗਾ?
ਵੋਟ ਬੈਂਕ ਚੁੱਪ ਕਰ ਜਾਂਦੇ ਨੇ।
ਫਿਰ ਕਿਤੇ ਨਾ ਮੈਂ ਦੱਸ ਰਿਹਾ ਜੀ ਵੀ ਕਿਉਂ ਫਿਰ ਇਹ ਕਿਉਂ ਅਸੀਂ ਇਸ ਇਸ ਤਰ੍ਹਾਂ ਦੀ ਲਾਈਫ ਜਿਹੜੀ ਜੀ ਰਹੇ ਹਾਂ, ਕਿਉਂ ਜੀ ਰਹੇ ਹਾਂ? ਸਾਡੇ ਬੱਚੇ ਬਾਹਰ ਭੱਗ ਗਏ। ਮੇਰੇ ਕਈ ਮੇਰੇ ਤਕਰੀਬਨ ਤਕਰੀਬਨ ਮੇਰੀ ਕੰਪਨੀ ਦੇ ਅੰਦਰ ਕਈ ਪਰਸੈਂਟ ਜਿਹੜੇ ਕਲਾਇੰਟਸ ਨੇ ਮੇਰੇ ਬੱਚੇ ਬਾਹਰ ਚਲੇ ਗਏ, ਅਬਰੋਡ ਚਲੇ ਗਏ, ਕੈਨੇਡਾ, ਅਮਰੀਕਾ, ਜਿੱਥੇ ਵੀ ਹੈ। ਹੁਣ ਜੇ ਮੇਰੇ ਕੋਲ ਆਉਂਦੇ ਸੀਗੇ ਜਾਂ ਮੇਰੇ ਨਾਲ ਕਾਉਂਸਲਿੰਗ 'ਚ ਆਉਂਦੇ ਸੀ ਜਾਂ ਕਿਸੇ ਕੰਮ ਦੇ ਵਿੱਚ ਆਉਂਦੇ ਸੀ, ਤਾਂ ਮੈਨੂੰ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਜਦੋਂ ਉਹਨਾਂ ਨੇ ਜਾਣਾ ਵੀ ਸਰ ਜਾਣਾ, ਉਹ ਮੈਂ ਕਿਉਂ ਜਾ ਰਹੇ ਹੋ? ਸਰ ਇੱਥੇ ਸਿਸਟਮ ਨਹੀਂ ਵਧੀਆ। ਫਿਰ ਉਹਨਾਂ ਨੂੰ ਮੈਂ ਕਹਿੰਦਾ ਮੈਂ ਸਾਨੂੰ ਸਿਸਟਮ ਬਣਾਊਗਾ ਕੌਣ? ਸਿਸਟਮ ਵੀ ਤਾਂ ਤੁਸੀਂ ਬਣਾਓਗੇ। ਪਰ ਉਹਨਾਂ ਦਾ ਦਿਮਾਗ ਇੰਨਾ ਕੁ ਵਾਸ਼ ਹੋ ਚੁੱਕਿਆ ਜੀ, ਉਹ ਕਹਿੰਦੇ ਠੀਕ ਹੈ ਮੈਂ ਉੱਥੇ ਜਾ ਕੇ ਦਿਹਾੜੀ ਕਰ ਲੂੰ, ਆਪਣੇ ਦੇਸ਼ 'ਚ ਨਹੀਂ ਰਹਿ ਸਕਦਾ।
ਸਰ, ਇਹ ਨਕਸ਼ਾ ਬਣਾਉਣ ਦਾ ਖਿਆਲ ਕਿੱਥੋਂ ਆਇਆ ਤੁਹਾਡੇ ਮਨ 'ਚ?
ਸਰ ਇਹ ਜਿਹੜਾ ਨਕਸ਼ੇ ਨੇ ਨਾ ਜੀ, ਇਹ ਮੈਂ ਇੱਕ ਸ਼ੌਂਕ, ਹੌਬੀ ਮੇਰੀ ਵੀ ਜਿਹੜੀ ਚੀਜ਼ ਦੇਖੋ ਨਾ, ਸ਼ਹਿਰ ਹੈ ਸਾਰਾ ਪ੍ਰੋਪਰ ਬਣਾ ਰੱਖਿਆ ਬੜੇ ਚੌਂਕ ਤੱਕ ਇਹਦਾ ਪ੍ਰੋਪਰ।
ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਪੰਜਾਬ ਭਰ ਤੋਂ ਅਫਸਰਾਂ ਦੇ ਫੋਨ ਆਉਂਦੇ ਨੇ, ਕੀ ਉੱਥੇ ਵੀ ਜਾਂਦੇ ਹੋ?
ਨਹੀਂ ਜੀ, ਮੈਂ ਦੇਖੋ ਵਿਜ਼ਿਟ ਕਿਤੇ ਨਹੀਂ ਕੀਤਾ, ਫੋਨ ਦੇ ਉੱਤੇ ਗੱਲ ਹੋ ਜਾਂਦੀ ਹੈ ਕਿਉਂਕਿ ਮੈਂ ਆਪਣੇ ਕੰਮ ਨੂੰ ਲੈ ਕੇ ਵੀ ਥੋੜ੍ਹਾ ਮਸਰੂਫ ਹਾਂ, ਠੀਕ ਹੈ ਜੀ। ਔਰ ਅਗਰ ਕਿਤੇ ਜਾਵਾਂਗੇ ਅਸੀਂ ਤਾਂ ਪ੍ਰੋਪਰ ਉਸ ਤਾਲਮੇਲ ਨਹੀਂ ਬੈਠਦਾ। ਜਦੋਂ ਉਹ ਕਹਿ ਦਿੰਦੇ ਨਹੀਂ ਵੀ ਅਸੀਂ ਆਹ ਦਿਨਾਂ 'ਚ ਫਰੀ ਹਾਂ, ਇੱਕ ਦੋ ਅਫਸਰਾਂ ਨੇ ਮੈਨੂੰ ਗੱਲ ਹੋਈ ਵੀ ਮੇਰੀ ਵੀ ਤੁਸੀਂ ਆ ਜਾਓ, ਫਿਰ ਉਹ ਕਹਿੰਦੇ ਨਹੀਂ ਜੀ ਹੁਣ ਫਲਾਣੇ ਦਿਨ ਨੂੰ ਤਾਂ ਸੀ ਐਮ ਮੀਟ ਹੈ, ਫਲਾਣੀ ਤਰੀਕ ਨੂੰ ਆਹ ਉਹ ਹੈ, ਪ੍ਰੋ ਧਰਨਾ ਲੱਗਣਾ, ਇੱਥੇ ਬਿਜ਼ੀ ਹੋਣਗੇ।
ਕਿਤੇ ਕਿਤੇ ਨਾ ਕਿਤੇ ਮੁੱਖ ਮੰਤਰੀਆਂ ਨੇ ਜਾਂ ਧਰਨੇ ਵਾਲਿਆਂ ਨੇ ਹੀ ਪ੍ਰਸ਼ਾਸਨ ਨੂੰ ਜੋ ਹੈ ਉਲਝਾ ਰੱਖਿਆ ਹੈਗਾ।
ਸਰ ਇਹੀ ਤਾਂ ਹੈ ਦਿੱਕਤ, ਹੋਰ ਕਿੱਥੇ ਆ ਰਹੀ ਹੈ ਦਿੱਕਤ? ਇੱਥੇ ਹੀ ਤਾਂ ਆ ਰਹੀ ਹੈ।
ਕਿ ਪੁਲਿਸ ਵਾਲੇ ਦੀ ਡੈਥ ਹੋ ਰਹੀ ਹੈ ਜਿਨ੍ਹਾਂ ਦੀ, ਉਹਨਾਂ ਥਾਂ 'ਤੇ ਜਲਦੀ ਭਰਤੀ ਨਹੀਂ ਹੋ ਰਹੇ।
ਹੂੰ ਹੂੰ
ਰਿਟਾਇਰ ਆਏ ਦਿਨ ਆਪਾਂ ਦੇਖਦੇ ਹਾਂ ਕਿ ਰਿਟਾਇਰ ਹੋਣੇ ਭਰਤੀ ਨਹੀਂ ਹੋ ਰਹੀ, ਜਿਸ ਕਾਰਨ ਵੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ।
ਸਰ ਦੇਖੋ ਜੀ, ਪੁਲਿਸ ਦੀ ਭਰਤੀ ਦੀ ਗੱਲ ਕਰੀਏ ਸਰ, ਸਾਡੇ ਕੋਲ ਬਹੁਤ ਪੁਲਿਸ ਹੈ, ਪਰ ਉਹ ਜਿਹੜੀ ਮੈਂ ਘਰੇ ਭਰਤੀ ਨਹੀਂ ਹੋਈ, ਠੀਕ ਹੈ।
ਨਹੀਂ ਸਰ, ਕਾਫੀ ਲੰਬੇ ਸਮੇਂ ਤੋਂ ਭਰਤੀ ਨਹੀਂ ਹੋਈ।
ਪਰ ਮੈਨੂੰ ਇੱਕ ਛੋਟੀ ਜਿਹੀ ਮੈਂ ਤੁਹਾਡੇ ਤੋਂ ਹੀ ਪੁੱਛ ਲੈਂਦਾ ਕਿ ਇਹ ਦੱਸੋ ਸਰ, ਪੁਲਿਸ ਜਨਤਾ ਲਈ ਹੈ ਜਾਂ ਸ਼ਾਸਨ ਪ੍ਰਸ਼ਾਸਨ ਲਈ ਹੈ ਜਾਂ ਸੈਲੀਬ੍ਰਿਟੀ ਲਈ ਹੈ ਜਾਂ ਕਿਸੇ ਨੂੰ?
ਹੁਣ ਤਾਂ ਸੈਲੀਬ੍ਰਿਟੀ ਸੈਲੀਬ੍ਰਿਟੀ ਵਾਸਤੇ ਬਣੀ ਹੋਈ ਹੈ।
ਸਰ ਉਹੀ ਤਾਂ ਦੱਸੋ ਵੀ ਆਮ ਜਨਤਾ, ਹੁਣ ਤੁਸੀਂ ਬਾਜ਼ਾਰ ਚਲੇ ਜਾਈਓ ਸ਼ਾਮ ਦੀ, ਕੱਲ੍ਹ ਦੀ ਹੀ ਗੱਲ ਦੱਸ ਦਿੰਦਾ, ਕੱਲ੍ਹ ਸ਼ਾਮ ਨੂੰ ਮਾਰਕੀਟ 'ਚ ਸੀ ਮੈਂ।
ਸਰ ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਸਿਕਿਉਰਟੀਆਂ ਕੀ ਕਰਨੀਆਂ ਨੇ, ਕੀ ਕਰਨੀਆਂ ਨੇ। ਹੁਣ ਮਾਤਾ ਜੀ ਨੂੰ ਸਿਕਿਉਰਿਟੀ, ਉਹਨਾਂ ਦੀ ਭੈਣ ਨੂੰ ਸਿਕਿਉਰਿਟੀ, ਘਰ ਵਾਲੀ ਨੂੰ ਸਿਕਿਉਰਿਟੀ, ਜਿਹੜੀਆਂ ਇਹ ਦੋ ਦੋ ਤਿੰਨ ਤਿੰਨ ਸੌ ਗੱਡੀਆਂ ਨਾਲ ਲਈ ਫਿਰਦੇ ਨੇ, ਕਿਤੇ ਜੇ ਉਹੀ police ਨੂੰ ਥੋੜ੍ਹਾ ਮੋਟਾ ਖੁੱਲ੍ਹਾ ਛੱਡ ਦੇਣ ਤਾਂ ਕਿਤੇ ਨਾ ਕਿਤੇ ਇਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾ ਸਕਦਾ।
ਬਿਲਕੁਲ ਹੋ ਸਕਦਾ ਜੀ। ਹਜ਼ਾਰਾਂ ਲੋਕ ਸਿਕਿਉਰਿਟੀ 'ਚ ਨੇ, ਠੀਕ ਹੈ ਜੀ, ਔਰ ਹਜ਼ਾਰਾਂ ਲੋਕ ਇਹੀ ਅਗਰ ਸਮਾਜ 'ਚ ਹੋਊਗਾ ਤਾਂ ਸਮਾਜ ਦਾ ਭਲਾ ਹੋਊਗਾ। ਤਾਂ ਸਿਕਿਉਰਟੀਆਂ ਜਿਹੜੀਆਂ ਹੈਗੀਆਂ ਜੀ ਰੱਖਣੀਆਂ, ਦੇਖੋ ਇਹ ਰਾਜਨੀਤਿਕ ਹੈ ਗੱਲਾਂ ਨੇ ਇਹਨਾਂ ਦੀਆਂ, ਮੈਂ ਕੀ ਕਹਾਂ ਇਹਨਾਂ ਦੇ ਉੱਤੇ ਬਾਬਾ ਜੀ, ਕਹਿਣ ਨੂੰ ਬਹੁਤ ਕੁਛ ਵੀ ਹੈ ਔਰ ਕਹਿੰਦਾ ਚੁੱਪ ਹੀ ਭਲੀ ਹੈ। ਤਾਂ ਇਹਨਾਂ 'ਤੇ
ਸਰ, ਤੁਹਾਡਾ ਅਗਲਾ ਕਦਮ ਕੀ ਹੋਵੇਗਾ? ਜਿਸ ਤਰ੍ਹਾਂ ਤੁਹਾਨੂੰ ਹੁਣ ਪ੍ਰਸ਼ਾਸਨ ਦਾ ਸਾਥ ਨਹੀਂ ਮਿਲ ਰਿਹਾ, ਅਗਲਾ ਕਦਮ ਕੀ ਰਹੂਗਾ?
ਹਾਂਜੀ।
ਕੀ ਕਦੇ ਮਨ 'ਚ ਇਸ ਤਰ੍ਹਾਂ ਨਹੀਂ ਆਇਆ ਵੀ ਯਾਰ ਮੈਂ ਤਾਂ ਇੰਨੇ ਐਫਰਟ ਕਰ ਰਿਹਾ ਗਾ, ਚੰਡੀਗੜ੍ਹ ਤੱਕ ਜਾ ਆਇਆ, ਡੀ ਜੀ ਪੀ ਨੂੰ ਚਿੱਠੀਆਂ ਕੱਢਤੀਆਂ, ਮੁੱਖ ਮੰਤਰੀ ਦੇ ਤੁਹਾਨੂੰ ਜਵਾਬ ਆਏ ਨੇ ਵੀ ਛੱਡ ਯਾਰ ਹੁਣ ਤਾਂ ਵੀ ਬਸ ਰੱਬ ਹੀ ਨਾਮ ਹੈ?
ਨਹੀਂ ਜੀ, ਇਸ ਤਰ੍ਹਾਂ ਨਹੀਂ ਹੈ। ਮੈਂ ਕਦੀ ਫੈਟਅਪ ਨਹੀਂ ਹੁੰਦਾ ਜੀ, ਨਾ ਹੀ ਮੈਂ ਕਦੀ ਬੋਝ ਸਮਝ ਕੇ ਕੰਮ ਨੂੰ ਕਰਦਾ ਆਪਣੇ ਨੂੰ। ਮੈਂ ਜੇ ਦਿਨ ਦੇ ਵਿੱਚ ਮੈਂ ਮੇਰੇ ਕਲਾਇੰਟਸ ਨੂੰ ਹੀ ਪ੍ਰੋਪਰ ਗਾਈਡ ਕਰ ਦਿੰਦਾ ਅਗਰ, ਤਾਂ ਮੈਂ ਇਸੇ 'ਚ ਵੀ ਖੁਸ਼ ਹੋ ਜਾਂਦਾ। ਤੁਸੀਂ ਆਏ ਹੋ, ਮੈਂ ਤੁਹਾਡਾ welcome ਹੈ। ਤੁਸੀਂ ਕਿਸ ਮੁੱਦੇ 'ਤੇ ਗੱਲ ਕਰਨੀ ਹੈ, ਮੈਂ ਕਿਹਾ ਜੀ welcome ਹੈ। ਤਾਂ ਇਹ 'ਚ ਕੋਈ ਫੈਟਅਪ ਵਾਲੀ ਗੱਲ ਨਹੀਂ ਹੈ।
ਤਾਂ ਸਰ, ਜ- ਜਿਹੜੀ ਪੂਰੇ ਪੰਜਾਬ ਵਿੱਚ ਸਮੱਸਿਆ ਇਹ ਟਰੈਫਿਕ ਦੀ ਜਿਹਨੇ ਪੂਰੀ ਅੱਤ ਮਚਾ ਰੱਖੀ ਹੈ, ਟਰੈਫਿਕ police ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਤਾਂ ਲੱਗਦਾ ਕਿਤੇ ਨਾ ਕਿਤੇ ਕਿ police ਪ੍ਰਸ਼ਾਸਨ ਦੇ ਨਾਲ ਮਿਲ ਕੇ ਜਨਤਾ ਨੂੰ ਬਹਿ ਕੇ ਕਿਤੇ ਗੱਲਬਾਤ ਕਰਨੀ ਪਊਗੀ ਤਾਂ ਹੀ ਇਹਦਾ ਹੱਲ ਨਿਕਲੂਗਾ।
ਬਿਲਕੁਲ ਹੈ ਜੀ। ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਐਸ ਐਸ ਪੀ ਤਿੰਨ ਸਾਹਿਬ ਸੀਗੇ ਔਰ ਉਹਨਾਂ ਨੇ ਨਿਊਜ਼ਪੇਪਰ ਦੇ ਵਿੱਚ ਰਿਪੋਰਟ ਕੀਤੀ ਵੀ ਮੈਨੂੰ ਸ਼ਹਿਰ ਤੋਂ ਟਰੈਫਿਕ ਸਮੱਸਿਆ ਤੋਂ ਬਚਣ ਲਈ ਸ਼ਹਿਰ ਦੀ ਸਪੋਰਟ ਚਾਹੀਦੀ ਹੈ, ਸ਼ਹਿਰ ਵਾਸੀਆਂ ਦੀ ਸਪੋਰਟ ਚਾਹੀਦੀ ਹੈ। ਔਰ ਮੈਂ ਦੋ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਮੈਂ ਉਹਨਾਂ ਦੇ ਟੇਬਲ 'ਤੇ ਬੈਠਾ ਸੀ ਔਰ ਜਦੋਂ ਉਹਨਾਂ ਕੋਲ ਮੈਂ ਗਿਆ, ਉਹਨਾਂ ਨੇ ਮੇਰੀ ਗੱਲਬਾਤ ਕੀਤੀ ਔਰ ਉਸ ਟਾਈਮ ਫਿਰ ਉਸ ਤੋਂ ਬਾਅਦ ਇਲੈਕਸ਼ਨ ਆ ਗਏ, ਕੰਮ ਫਿਰ ਰੁਕ ਗਿਆ, ਫਿਰ ਕੋਈ ਅਫਸਰ ਆਇਆ, ਫਿਰ ਕੋਈ ਇਲੈਕਸ਼ਨ ਆ ਗਏ, ਫਿਰ ਕੰਮ ਰੁਕ ਗਿਆ, ਮੀਨਸ ਕੰਟੀਨਿਊ।
ਸਾਡੇ ਦਰਸ਼ਕਾਂ ਨੂੰ ਕੀ ਸਾਡੇ ਦਰਸ਼ਕਾਂ ਨੂੰ ਕੀ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਜੀ ਦਰਸ਼ਕਾਂ ਤਾਂ ਇਹੀ ਕਹੂੰਗਾ ਜੀ, ਜਾਗੋ ਜੀ। ਤੁਸੀਂ ਆਪਣੇ ਪਰਿਵਾਰ ਲਈ ਸੜਕ 'ਤੇ ਨਿਕਲਦੇ ਹੋ, ਕੱਲ੍ਹ ਨੂੰ ਤੁਸੀਂ ਪਰਿਵਾਰ ਲਈ ਹੀ ਵਾਪਸ ਪਹੁੰਚਣਾ ਆਪਣੇ ਪਰਿਵਾਰ ਦੇ ਨਾਲ ਹੀ, ਤਾਂ ਆਪ ਹੀ ਜਾਗੋ। ਜਦ ਤੱਕ ਇਹ ਸ਼ਾਸਨ ਪ੍ਰਸ਼ਾਸਨ ਤੁਹਾਨੂੰ ਜ਼ੋਰ ਦੇਵੇ ਜਾਂ ਤੁਹਾਨੂੰ ਕਿਸੇ ਤਰ੍ਹਾਂ ਸਟ੍ਰਿਕਟ ਕਰਕੇ ਕਹੇ, ਉਹ ਤੋਂ ਬਿਹਤਰ ਹੈ ਕਿ ਤੁਸੀਂ ਆਪ ਹੀ ਇਹਨਾਂ ਚੀਜ਼ਾਂ ਨੂੰ ਅਵੇਅਰ ਹੋਵੋ।
ਸੁਰਿੰਦਰ ਸਿੰਘ ਚੱਡਾ ਜੀ ਸੀ ਨਾਲ ਗੱਲਬਾਤ ਕੀਤੀ ਹੈ, ਦੱਸਿਆ ਇਹਨਾਂ ਨੇ ਕਿ ਕਿਸ ਤਰ੍ਹਾਂ ਟਰੈਫਿਕ ਦੀ ਸਮੱਸਿਆ ਤੋਂ ਹੱਲ ਜੋ ਹੈ ਉਹਦਾ ਹੱਲ ਕੀਤਾ ਜਾ ਸਕਦਾ ਹੈ। ਆਪਣੇ ਆਪ ਹੀ ਇਹਨਾਂ ਨੇ ਆਪਣੇ ਦਿਮਾਗ ਦੇ ਨਾਲ ਉਹ ਨਕਸ਼ੇ ਬਣਾਏ ਨੇ ਜਿਸ ਨਾਲ ਟਰੈਫਿਕ ਦੀ ਸਮੱਸਿਆ ਨੂੰ ਪੂਰੇ ਜੋ ਹਰ ਹਰ ਸ਼ਹਿਰ ਦੇ ਵਿੱਚ ਹੀ ਹਰ ਸ਼ਹਿਰ ਦੇ ਵਿੱਚ ਹੀ ਉਹਦਾ ਹੱਲ ਕੀਤਾ ਜਾ ਸਕਦਾ। ਅਤੇ ਇਹਨਾਂ ਨੇ ਲੋਕਾਂ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਵੀ police ਪ੍ਰਸ਼ਾਸਨ ਨਾਲ ਬਹਿ ਕੇ ਕਿਤੇ ਨਾ ਕਿਤੇ ਗੱਲਬਾਤ ਕਰੋ ਅਤੇ ਰੂਲ ਹੈ ਜੋ ਜਿਸ ਤਰ੍ਹਾਂ ਚੰਡੀਗੜ੍ਹ ਵਿੱਚ ਰੂਲਾਂ ਨੂੰ ਮੰਨਿਆ ਜਾਂਦਾ ਹੈ, ਲੋਕ ਉਹਨਾਂ ਰੂਲਾਂ ਨੂੰ ਫੋਲੋ ਕਰਦੇ ਨੇ, ਆਪਾਂ ਨੂੰ ਵੀ ਕਿਤੇ ਨਾ ਕਿਤੇ ਇਹ ਰੂਲ ਫਾਲੋ ਕਰਨੇ ਪੈਣਗੇ ਤਾਂ ਹੀ ਇਹ ਜੋ ਵੱਡੇ ਵੱਡੇ ਹਾਦਸੇ ਹੋ ਰਹੇ ਨੇ ਇਹਨਾਂ ਤੋਂ ਬਚਿਆ ਜਾ ਸਕਦਾ ਅਤੇ ਟਰੈਫਿਕ ਦੀ ਪੂਰੇ ਪੰਜਾਬ ਦੇ ਵਿੱਚ ਜੋ ਸਮੱਸਿਆ ਇਹਨਾਂ ਰੂਲਾਂ ਨੂੰ ਫਾਲੋ ਕਰਕੇ ਹੀ ਪੂਰੀ ਤਰ੍ਹਾਂ ਇਸ ਤੋਂ ਨਿਜਾਤ ਪਾਈ ਜਾ ਸਕਦੀ ਹੈ। SANGRUR ਤੋਂ ਗੁਰਵਿੰਦਰ ਸਿੰਘ।